ਆ ਜਿਹੜੇ ਅਲੀ ਵਾਜ ਦਾ ਜਿਹੜਾ ਸ਼ਾਮਲ ਹੋਏ ਆ ਆਵਾਜ਼ ਵੀ ਪੜ ਰਹੇ ਆ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਿ ਤੁਸੀਂ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਜਿਹੜਾ ਕਿ ਲੋਕੋ ਪੇਜ ਦੇ ਵਿੱਚ ਪਹੁੰਚੇ ਸੋ ਜਿਹੜਾ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਜਿਹੜੇ ਕਿ ਅਸੀਂ ਸ਼ਾਮਲ ਹੋਏ ਆ ਤੁੱਕੇ ਦੇ ਜਿਹੜੇ ਇੱਕ ਦੋ ਮੁੱਖ ਕਾਰਨ ਸੀ ਜਿਹੜੇ ਕਿ ਜੋ ਚੀਜ਼ ਅਸੀਂ ਬਾਈ ਦੇ ਵਿੱਚ ਦੇਖ ਕੇ ਆਏ ਸੀ ਲਗਭਗ ਹੁਣ ਨਹੀਂ ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਉਹਨਾਂ ਜਿਹੜੇ ਕੀ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈ ਕੀ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਆ ਪੜਕ ਚੁੱਕੀ ਆ ਕਿਉਂਕਿ ਜਦੋਂ 1 ਸਾਲ ਪਹਿਲਾਂ ਲਗਭਗ ਆਪਣੇ ਇਲੈਕਸ਼ਨ ਹੋਈ ਸੀ ਜਿਹੜੇ ਉਹਦੇ ਵਿੱਚ ਜਦੋਂ 26 ਵਾਲੀ ਸੀਟ ਨੂੰ ਲੈ ਕੇ ਇੱਕੋ ਪਰਿਵਾਰ ਨੂੰ ਦੋ ਸੀਟਾਂ ਦਿੱਤੀਆਂ ਗਈਆਂ ਸੀ ਬਾਈ ਦੇ ਵਿੱਚ ਤੇ ਇਹ ਸੀ ਕਿ ਇੱਕ ਪਰਿਵਾਰ ਨੂੰ ਇੱਕ ਸੀਟ ਹੀ ਮਿਲੂਗੀ ਸੋ ਉਦੋਂ ਹੀ ਆਪਣੇ ਸਿਧਾਂਤਾਂ ਤੋਂ ਜਿਹੜੀ ਕੀ ਪਾਰਟੀ ਪੜਕ ਚੁੱਕੀ ਸੀ ਸੋ ਹੁਣ ਵੀ ਜਿਹੜਾ ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕਿ ਲਾ ਦਿੱਤਾ ਗਿਆ ਚੇਅਰਮੈਨ ਨੂੰ ਵਾਪਸ ਲੈ ਲਈ ਹਲਕਾ ਚਾਰਜੀ ਤੋਂ ਲਾਇਆ ਗਿਆ ਸੋ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ ਕੋਈ ਗੱਲ ਨਹੀਂ ਪਾਰਟੀਆਂ ਚੱਲਦਾ ਰਿਦਾ ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸਦੇ ਕੋਈ ਨਾ ਕੋਈ ਵੀ ਲਾਇਆ ਕੀ ਕਰਨ ਨੂੰ ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ ਕੋਈ ਦੱਸ ਦੇ ਅਸੀਂ ਕੋਈ ਕ腐ਸ਼ਨ ਕਰ ਰਹੇ ਸੀ ਤਾਂ ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ ਸੋ ਫਿਰ ਉਹ ਜਿਲ੍ਹਾ ਜੋ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ ਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਕਰਾਇਆ ਤੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ ਕਿਉਂਕਿ ਬਹੁਤ ਗਲੀਆਂ ਨਾਲੀਆਂ ਸੀ ਜਿਹੜੀਆਂ ਅਮਰੀਕਾ ਦੇ ਵਿੱਚ ਅਸੀਂ ਪਾਸ ਕਰਵਾ ਕੇ ਸੋ ਜਿਹੜੀ ਆਪਾਂ ਕੀ ਬਣਾਈਆਂ ਸੀ ਸੋ ਇਸ ਕਰਕੇ ਹੋਰ ਵੀ ਕਾਫੀ ਸਕੀਮਾਂ ਸੀ ਕਣਕ ਨੂੰ ਲੱਲੋ ਕਿ ਕਣਕ ਵੀ ਜਿਹੜੀ ਕੀ ਸੈਂਟਰ ਦੀ ਆ ਰਹੀ ਹੈ ਤੇ ਸੋ ਫਿਰ ਅਸੀਂ ਇਹ ਸੋਚਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕੀ ਉਹ ਬਚਾ ਸਕਦੀ ਆ ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੇ ਵੀ ਸ਼ਾਮਲ ਕਿੰਨੇ ਕਿ ਲੋਕਾਂ ਦਾ ਗੱਠ ਸੀ ਲੋਕਾਂ ਵੱਲੋਂ ਕਿੰਨਾ ਕੁ ਪਿਆਰ ਮਿਲਿਆ ਪਾਰਟੀ ਵੱਲੋਂ ਕਾਠ ਦੇਖੋ ਤੁਸੀਂ ਲਗਭਗ ਨਾ ਸਰਕਾਰ ਸੀ ਕਿਉਂਕਿ ਪਾੜੀਆਂ ਸੇਰ ਦੀਆਂ ਕੋਸ਼ਿਸ਼ ਅੱਜ ਸੇਰ ਦੀਆਂ ਨਹੀਂ ਕੱਲ ਪਰਸੋ ਤੋਂ ਜਿਹੜਾ ਕਿ ਲੋਕਾਂ ਨੂੰ ਡੱਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ ਫੂਨ ਜਾ ਰਹੇ ਸੀ ਪਿੰਡਾਂ ਦੇ ਵਿੱਚ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਪੁਲਿਸ ਵੀ ਸੇਰੇ ਭੇਜੀ ਗਈ ਪਰ ਉਸ ਦੇ ਬਾਵਜੂਦ ਵੀ ਮੈਂ ਆਪਣੇ ਹਲਕੇ ਦੇ ਵੀਰਾਂ ਦਾ ਪੈਂਡਾ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਸੋ ਇੱਥੇ ਜਿਹੜਾ ਕਿ ਪੈਲਸ ਦੇ ਵਿੱਚ ਪਹੁੰਚਿਆ ਤੁਸੀਂ ਕਵਰੇਜ ਕੀਤੀ ਆ ਤੁਹਾਨੂੰ ਪਤਾ ਹਾਲ ਸਾਰਾ ਜਿਹੜਾ ਕਿ ਸੀ ਅੰਦਰ ਜਿਹੜਾ ਭਰਿਆ ਗਿਆ ਸੀ ਸੋ ਇਹੀ ਜਿਹੜਾ ਅੱਜ ਬੜੀ ਮਨ ਨੂੰ ਇੱਕ ਖੁਸ਼ੀ ਹੋਈ ਹੈ ਕਿ ਚਾ ਵਾਕਈ 34 ਸਾਲਾਂ ਦੇ ਵਿੱਚ ਕੁਝ ਕਮਾਇਆ ਤੇ ਸੋ ਰਾਜਾ ਸੰਸੀ ਹਲਕੇ ਦਾ ਪਿਆਰ ਕਮਾਇਆ ਸੋ ਅੱਜ ਜਿਹੜਾ ਉਹਨਾਂ ਨੇ ਕੀ ਸਾਬਤ ਕਰਤਾ ਔਰ ਅਸੀਂ ਹੁਣ ਮਿਹਨਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਇਸ ਪਾਰਟੀ ਨੂੰ ਜਿਹੜਾ ਕੀ ਬਹੁਤ ਉੱਪਰ ਉਹ ਬਲੰਦੀਆਂ ਤੱਕ ਜਿਹੜਾ ਕੀ ਅਸੀਂ ਉਹ ਲੈ ਕੇ ਜਾਣਾ। ਮੈਨੂੰ ਤਾਂ ਇੱਕ ਟੱਣ ਲੱਗ ਰਿਹਾ ਤੇ ਉਹ ਹੋਇਆ ਐਪ ਦੇ ਨਾਲ ਲੱਗ ਰਿਹਾ ਕਿ 2027 ਦੇ ਵਿੱਚ ਬਾਟੇ ਜਾਂਦਾ ਪਾਰਟੀ ਆਪਣੇ ਪੈਰ ਪੜ ਸਕਦੀ ਹੈ। ਬਿਲਕੁਲ ਜੀ। ਬਿਲਕੁਲ ਫੜ ਸਕਦੀ ਹੈ ਜੀ। ਸੋ ਇਹੀ ਹਲਕਾ ਜਿਹੜਾ ਸਾਡਾ ਰਾਜਾ ਸੰਸੀ ਹੈ ਜੀ। ਸੋ ਤੁਸੀਂ ਵੀ ਇੱਥੇ ਸਾਰੇ ਮੇਰੇ ਭੈਣਾਂ ਨੇ ਮੇਰੇ ਵੀਰਾਂ ਨੇ ਕਵਰੇਜ ਕਰਨੀ ਆ ਸੋ ਵੱਡੀ ਬੜੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਝੋਲੀ ਦੇ ਵਿੱਚ ਸੀਟ ਹੈ ਜਿਹੜੀ ਕਿ ਇਹ ਪਾਵਾਂਗੇ ਠੀਕ ਕਰਨ ਸਮਝੋ ਕਿ ਬੀਜੇਪੀ ਹੀ ਕਿਉਂ ਜੁਆਇਨ ਕੀਤੀ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਜਿੱਦਾਂ ਮੈਂ ਦੋ ਟਰੱਕ ਫੜੇ ਸੀ ਜੀ ਦੇ ਆ ਕਣਕ ਦੇ ਸੋ ਜਿਹੜੀ ਚੋਰੀ ਦੀ ਸੀ ਜਿਹੜੀ ਦੋ ਨੰਬਰ ਦੀ ਸੀੜੀ ਜਾ ਰਹੀ ਸੀ ਉਦੋਂ ਮੈਂ ਮੌਜੂਦਾ ਚੇਅਰਮੈਨ ਸੀ ਸੀ ਸੀਐਮ ਸਾਹਿਬ ਉਹਦੇ ਵਿੱਚ ਵੀ ਦੋ ਵਾਰ ਮੈਂ ਰਾਫਤਾ ਕੀਤਾ ਉਹ ਐਸਟੀ ਦੇ ਨਾਲ ਉਹਨਾਂ ਦੇ ਵੀ ਮੈਂਦਾ ਟਰੱਕ ਫੜਿਆ ਜਿਹੜੇ ਕੋਈ ਮੰਤਰੀਆਂ ਵੱਲੋਂ ਛਡਾਇਆ ਜਾ ਰਿਹਾ ਪਰ ਉਹਦੇ باوجود ਵੀ ਜਿਹੜਾ ਕਿ ਉਹ ਕੋਈ ਨਹੀਂ ਬਿਆਹ ਹਫਤੇ ਦਹਾੜਾ ਬਾਅਦ ਟਰੱਕ ਛੱਡੇ ਗਏ ਥਾਲੇ ਕਿ ਉਹ ਪਰਚਾ ਦਰਜ ਹੋਣਾ ਚਾਹੀਦਾ ਸੀ ਉਹਦੀ ਇਨਕੁਆਰੀ ਹੋਣੀ ਚਾਹੀਦੀ ਸੀ ਸੋ ਮੈਂ ਸਾਰੀ ਡਿਟੇਲ ਵੀ ਦਿੱਤੀ ਸੀ ਕਿ ਇਹ ਦਿੱਲੀ ਤੋਂ ਕੋਈ ਫਰਮ ਹੈ ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ ਆ ਉਥੋਂ ਬਾਅਦ ਵਿੱਚ ਹਿਮਾਚਲ 'ਚ ਕਣਕ ਜਾ ਰਹੀ ਆ ਹਿਮਾਚਲ ਤੋਂ ਵੀ ਉਸੋ ਗਾੜੀ ਜਿਹੜੀਆਂ ਡਿਟੇਲਾਂ ਕਢਾਈਆਂ ਸੀ ਕਿ ਸੁਣਚ ਆਇਆ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਉਹ ਕਣਕ ਜਾ ਰਹੀ ਆ ਸੋ ਉਹਦੀ ਜਾਂਚ ਕਰਾਉਣ ਦੀ بجائے ਜਿਹੜਾ ਕਿ ਹਫ਼ਤੇ ਦਾਹ ਦਿਨਾਂ ਬਾਅਦ ਕਿਸੇ ਮੰਤਰੀ ਦੇ ਕਹਿਣ ਦੇ ਉੱਪਰ ਫੋਨ ਕਰਨ ਦੇ ਉੱਪਰ ਜਿਹੜੇ ਕਿ ਉਹ ਟਰੱਕ ਛੱਡੇ ਗਏ ਲੇਕਿਨ ਉਹਨਾਂ ਨੇ ਇਹ ਗੱਲ ਕਿ ਕਿਉਂਕਿ ਉਸ ਚੀਜ਼ ਦਾ ਮੇਰੇ ਤੋਂ ਪ੍ਰੂਫ ਨਹੀਂ ਹੈਗਾ ਸਬੂਤ ਨਹੀਂ ਹੈਗਾ ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਹੁਣ 4 ਲੱਖ ਰੁਪਏ ਦੇ ਕੇ ਟਰੱਕ ਸਕਾੜੇ ਪਤਾ ਨਹੀਂ ਸੱਚ ਆ ਕਿ ਜਾਂ ਝੂਠ ਆ ਪਰ ਕਹਿਣ ਦਾ ਭਾਵ ਇਹ ਵੀ ਕੁਝ ਨਾ ਕੋਈ ਤੇ ਹੋਇਆ ਨਾ ਜਿਹੜੀ ਸੁਣਵਾਈ ਨਹੀਂ ਹੋਈ ਟਰੱਕ ਜਿਹੜੇ ਕਿ ਉਹ ਛੱਡੇ ਗਏ ਆ ਸੋ ਉਸ ਚੀਜ਼ ਨੂੰ ਲੈ ਕੇ ਮਨ ਕਾਫੀ ਉਹਨਾਂ ਦਾ ਪਰੇਸ਼ਾਨ ਸੀ ਸੋ ਹੁਣ ਜਿਹੜਾ ਕਿ ਅਸੀਂ ਰਸਤਾ ਚੁਣਿਆ ਕਿ ਚਾਹ ਪੰਜਾਬ ਦੇ ਵਿੱਚ ਭਲਾ ਪੰਜਾਬੀਆਂ ਦਾ ਪਲਾ ਹੋ ਸਕਦਾ ਪੰਜਾਬ ਦਾ ਪਲਾ ਹੋ ਸਕਦਾ ਸੋ ਇੱਕੋ ਹੀ ਪਾਰਟੀ ਹੈ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਕਰ ਸਕਦੀ ਧੰਨਵਾਦ ਨਾਲ ਹੀ ਲੋਕ ਨਾਲ ਹੀ ਆਪਣਾ ਕਦੋਂ ਥੋੜਾ ਹੋ ਗਿਆ ਓ ਕਹਿੰਦੇ ਤੁਰਕਾਂ ਸੀ ਵਿਦਾਂਤ ਸਵਾਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ ਕੋਈ ਬਲਾਕ સ્ਮੀ ਦੀ ਮੈਂਬਰ ਹੈ ਕੋਈ ਬਲਾਕ ਦਾ ਪ੍ਰਧਾਨ ਹੈ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀਆਂ ਉਹਨਾਂ ਦਾ ਬੀਜੇਪੀ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਭਾਜਪਾ ਤਾਂ ਕਿ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ ਜਿੰਨਾ ਭਾਜਪਾ ਦੇ ਮੇਰਾ ਹੱਕ ਹੈ ਉਨਾ ਹੀ ਭਾਜਪਾ ਜਿਨ੍ਹਾਂ ਨੇ ਜੁਆਇਨ ਕੀਤੇ ਉਹਨਾਂ ਦਾ ਹੱਕ ਹੈ ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਪੰਜਾਬ ਤੋਂ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਤੇ ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ ਜਿਹੜਾ ਪੰਜਾਬੀ ਅਮਨ ਚਾਂਦਾ ਸ਼ਾਂਤੀ ਚਾਂਦਾ ਵਿਕਾਸ ਚਾਂਦਾ ਉਹ ਭਾਜਪੀ ਦੇ ਦਰਵਾਜ਼ੇ ਉਦ ਲਈ ਖੁੱਲਿਆ ਉਹ ਆਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹੜੀ ਪ੍ਰਸ਼ਤ ਸਰਕਾਰ ਹੈ ਮਾਨ ਦੀ ਇਹਦੇ ਤੋਂ ਜਨ ਚੁੜਾਈਏ ਇਹੋ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਇਨਾ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ ਉਹਦੇ ਜਿੰਦੇ ਜਾਗਦੇ ਉਧਾਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐ ਐਮਐਲਏ ਔਰ ਮੰਤਰੀਆਂ ਦੀ ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਾਂ ਕੋਲ ਕਿੱਦਾਂ ਆਈਆਂ ਤਰੰਤਰ ਜੀ ਹੁਣੀ ਚਾਹੁੰਦੇ ਐ ਸਤਾਜੀ ਕਿਸ ਤਰੀਕੇ ਨਾਲ ਦੇਖਦੇ ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚਲੰਦਈ ਕਰਮਟ ਬਦਲ ਰਿਹਾ ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ ਤੋੜਨ ਦੀ ਗੱਲ ਨਹੀਂ ਜੋੜਨ ਦੀ ਗੱਲ ਹੈ ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ ਇੱਥੇ ਤੇ ਛੁਟਕੀਆਂ ਬੈਦੀਆਂ ਰੀਆਂ ਹਰਿਆਣਾ ਵਾਲੇ ਕਿਤੇ ਭਾਜਪੀ ਦੀ ਸਰਕਾਰ ਹੈ ਇਹਨਾਂ ਦੀ ਛੁਟਕੀਆਂ ਦੀ ਆਵਾਜ਼ ਤੇ ਕਿਸਾਨ ਤੱਕ ਪੁੱਜੀ ਨਹੀਂ ਉਤੇ ਦੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ ਇਸ ਕਰਕੇ ਸਾਡੇ ਕੋਲ ਰੋਡ ਮਾਡਲ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉਤੇ ਵਿਕਾਸ ਹੋਇਆ ਉਤੇ ਉਤੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉਤੇ ਅੱਗੇ ਵਧਣਾ ਚਾਹੁੰਦੇ ਨੇ ਜੋ ਮੈਂ ਉੱਤੇ ਸੀਬੀਆਈ ਦੀ ਜਿਹੜੀ ਰੇਟ ਓਏ ਤੇ 1 ਕਰੋੜ ਤੇ ਮੇਰੀ ਗੱਲ ਸੁਣਨਾ ਇਹ ਤੇ ਇਹ ਤੇ ਛੋਟਾ ਜਿਹਾ ਕਿਲਰ ਹੈ ਮੈਨੂੰ ਇਹ ਦੱਸੋ ਮੈਂ ਦੋ ਵਾਰ ਦਾ ਐਮਐਲਏ ਭਰਾ ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ ਮੈਂ ਨਵੀਂ ਗੱਡੀ ਨਹੀਂ ਲੈ ਸਕਿਆ 83000 ਤਨਖਾਹ ਤੂੰ ਕੀ ਕਲਮ ਹੋ ਗਈ ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ ਕਹਿੰਦੇ ਆ ਬੜੇ ਸਮਾਨ ਨੇ ਜੇ ਕਰਦੇ ਆ ਜਿਹੜੇ ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ ਇਹਦਾ ਮਤਲਬ ਕਰੋੜਾ ਰੁਪਏ ਦੇ ਨਗਦ ਰੁਪਏ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਚulit ਕੇਤੇ ਇਕੋਈ ਕ੍ਰਾਂਤੀ ਆਈ ਹੈ ਲੂਟ ਕ੍ਰਾਂਤੀ ਲੂਟੋ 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 ਯਾਰ ਮੋਸਮ ਆ ਗਿਆ ਗਲਪਲ ਹੋਏਗਾ ਕੇਂਦਰ ਸਰਕਾਰ ਦੀਆਂ ਟੀਮਾਂ ਮੰਡੀਆਂ ਦੇ ਵਿੱਚ ਹੋਸੀਆਂ ਸੀ ਸੈਂਪਲ ਲੈ ਕੇ ਨਹੀਂ ਦੇਖੋ ਮੇਰੀ ਗੱਲ ਸੁਣੋ ਨਿੱਤੀਆ ਵੀ ਹੀ ਕਿਸਾਨ ਬਿਲਕੁਲ ਬਿਲਕੁਲ ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ ਇਹ ਤੇ ਹਸਪੀਟਲ ਚੱਲ ਗਿਆ ਮੋਦੀ ਇੱਥੇ ਮਿਲਣ ਆਇਆ ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ ਇਹ ਜੋ ਪੰਜਾਬ ਕਹਿ ਰਿਹਾ ਹੈ ਲੇਕਿਨ ਮੈਨੂੰ ਇਹ ਗੱਲ ਦੱਸੋ ਕਿਆ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਉਹ حساب ਨਹੀਂ ਪੁੱਛਣਾ ਇਹਨਾਂ ਦਾ ਡਿਜਾਸਟਰ ਫੰਡ ਦਾ 12500 ਕਰੋੜ ਰੁਪਇਆ ਹੈ। ਕਿਆ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰਿਆ ਜਿਹੜੇ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾਏ ਹੁੰਦਾ। ਇਹਨਾਂ ਨੇ ਕਿਹਾ 34000 ਮਕਾਨ ਟੁੱਟੇ ਨੇ। ਕੇਂਦਰ ਨੇ ਕਿਹਾ 34000 ਦੇ ਪੈਸੇ ਦੇਾਂਗੇ। ਇਹਨਾਂ ਨੇ ਕਿਹਾ ਜੀ ਫ੍ਰੀ 20 ਦਿਓ ਬਣ ਗਾ ਲੋ 72 ਕਰੋੜ ਰੁਪਇਆ ਲੈ ਲਓ। ਇਹਨਾਂ ਨੇ ਕਿਹਾ ਸਲਸੋਂ ਦਾ ਬੀਬੀ ਫ੍ਰੀ ਦੇ ਉਹਨਾਂ ਦਾ 3 ਕਰੋੜ ਰੁਪਇਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚਟਾਨ ਦੀ ਤਰ੍ਹਾਂ ਖੜਾ ਹੈ। ਔਰ ਉਹ ਚਾਂਦਾ ਕੀ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਜਿਨ੍ਹਾਂ ਦਾ ਹਾਰਡ ਤੇ ਨੁਕਸਾਨ ਹੋਇਆ ਪੈਰਾ ਤੇ ਦੁਆਰਾ ਖੜੇ ਹੋਏ ਸੜਕਾਂ ਦੇ ਬਿਨਾਂ ਕੋਲੋਂ ਮੰਗੇ ਨੇ ਉਹ ਵੀ ਕੰਮ ਤੇ ਇਹਨਾਂ ਨੇ ਕਰਨਾ ਨਾ ਹੁਣ ਇਹਨੇ ਨਲਾਇਕ ਆ ਪਹਿਲਾਂ ਕਹਿੰਦੇ 13000 ਕਰੋੜ ਦਾ ਨੁਕਸਾਨ ਹੋਇਆ ਮੰਗ 20000 ਰਏ ਸੀ ਹੁਣ ਜਿਹੜਾ ਤੇਜਿਆ 13000 ਕਰੋੜ ਤੋਂ ਘੱਟ ਭਜਿਆ ਤੇ ਇਸ ਕਰਕੇ ਇਹਦਾ ਮਤਲਬ ਇੱਥੇ ਇੱਕੋ ਹੀ ਕੰਮ ਹੈ ਲੂਟ ਲੂਟ ਲੂਟ